ਸੈਣੀ ਸਾਹਿਬ, ਇੱਕ ਨਵੇਂ ਆਰਡਰ ਆਏ ਨੇ ਜੋ ਸਨਰੂਫ ਗੱਡੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਖੜ੍ਹ ਕੇ ਜਿਹੜਾ ਵਾਇਲੇਸ਼ਨ ਕਰਦੇ ਨੇ, ਇਹਨੂੰ ਲੈ ਕੇ ਜਿਹੜੇ ਨਵੇਂ ਰੂਲ ਆਏ ਨੇ, ਕੀ ਐਕਸ਼ਨ ਹੋਣ ਜਾ ਰਿਹਾ?
ਉਹ ਜਿਹੜਾ ਇਹ ਕਿਸੇ ਵੀ ਗੱਡੀ ਦੀ ਸਨਰੂਫ ਖੋਲ੍ਹ ਕੇ ਉਹਦੇ ਉੱਪਰ ਖੜ੍ਹੇ ਹੋ ਕੇ ਜਾਂ ਗੱਡੀ ਦੇ ਵਿੱਚ ਉੱਪਰ ਬੈਠ ਕੇ ਛੱਤ ਤੇ ਜਾਂ ਸਾਈਡ ਤੇ ਲਟਕ ਕੇ ਜੇ ਕੋਈ ਬੰਦਾ ਗੱਡੀ ਦੇ ਉੱਪਰ ਬੈਠਾ ਹੈ ਜਾਂ ਚਲਾ ਰਿਹਾ ਹੈ ਤੇ ਉਹਦੇ ਅਗੇਂਸਟ ਮੋਟਰ ਵਹੀਕਲ ਐਕਟ ਦੇ ਅਨੁਸਾਰ ਕਾਰਵਾਈ ਕਰਨੀ ਬਣਦੀ ਹੈ ਔਰ ਸਾਡੇ ਕੋਲ ਜਿਹੜੀਆਂ ਵੀ ਕੋਈ ਇਹੋ ਜਿਹੀਆਂ ਕੰਪਲੇਂਟਸ ਆਈਆਂ ਜਾਂ ਆ ਰਹੀਆਂ, ਅਸੀਂ ਉਹਦੇ ਅਗੇਂਸਟ ਕਾਰਵਾਈ ਕਰ ਰਹੇ ਹਾਂ ਮੋਟਰ ਵਹੀਕਲ ਐਕਟ ਦੇ ਅਨੁਸਾਰ।
ਸਰ, ਲੇਕਿਨ ਲਗਾਤਾਰ ਦੇਖਿਆ ਜਾ ਰਿਹਾ ਕਿ ਕੰਪਨੀਆਂ ਵੱਲੋਂ ਜਿਹੜੇ ਸਨਰੂਫ ਨੂੰ ਆਪ ਮਤਲਬ ਇੰਸਟਾਲ ਕਰਕੇ ਦਿੱਤੇ ਜਾ ਰਹੇ ਨੇ।
ਨਹੀਂ, ਉਹ ਇੰਸਟਾਲ ਤੇ ਸਰਕਾਰ ਦੇ ਜਿਹੜੇ ਲਾਜ਼ ਆ ਉਹਨਾਂ ਦੇ ਅਕੋਰਡਿੰਗ ਜਾਂ ਰੂਲਸ ਦੇ ਅਕੋਰਡਿੰਗ ਹੀ ਹੋ ਰਹੇ ਆ, ਪਰ ਉਹਨੂੰ ਮਿਸਯੂਜ਼ ਕਰਨਾ ਗਲਤ ਹੈ ਨਾ। ਜੇ ਕੋਈ ਬੰਦਾ ਉਹਨੂੰ ਮਿਸਯੂਜ਼ ਕਰ ਰਿਹਾ ਹੈ, ਉਹਨੂੰ ਗਲਤ ਤਰੀਕੇ ਨਾਲ ਯੂਜ਼ ਕਰ ਰਿਹਾ, ਉੱਪਰ ਉਹਦੇ ਚੋਂ ਨਿਕਲ ਕੇ ਬਾਹਰ ਉੱਪਰ ਛੱਤ ਦੇ ਉੱਪਰ ਗਲਤ ਕੁਛ ਹਰਕਤ ਕਰ ਰਿਹਾ ਹੈ, ਜਿਹੜੇ ਕਿ ਉਹਦੀ ਲਾਈਫ ਵਾਸਤੇ ਜਾਂ ਜਿਹੜਾ ਕੋਈ ਹੋਰ ਰੋਡ ਦੇ ਉੱਪਰ ਬੰਦਾ ਜਾ ਰਿਹਾ ਉਹਦੀ ਲਾਈਫ ਵਾਸਤੇ ਨੁਕਸਾਨਦਾਇਕ ਹੈ, ਤੇ ਉਹਦੇ ਤੇ ਐਕਸ਼ਨ ਕਰਨਾ ਬਣਦਾ ਹੈ ਔਰ ਅਸੀਂ ਉਹ ਐਕਸ਼ਨ ਕਰ ਰਹੇ ਹਾਂ।
ਸਰ, ਇੱਕ ਦੇਖਣ ਚ ਆਇਆ ਕਿ ਜਿਹੜੇ ਚਲਾਨ, ਆਨਲਾਈਨ ਚਲਾਨ ਸਿਸਟਮ ਸ਼ੁਰੂ ਕੀਤਾ ਗਿਆ ਹੈ, ਫੋਟੋ ਖਿੱਚ ਕੇ ਆਪਾਂ ਜਿਵੇਂ ਚਲਾਨ ਤੇ ਭੇਜ ਦਿੰਦੇ ਚਲਾਨ ਦੇ ਨਾਲ, ਤੇ ਲਗਾਤਾਰ ਉਹ ਦੇਖਣ ਜਾ ਰਿਹਾ ਕਿ ਕਈ ਵਾਰ ਜਿਹੜਾ ਵਾਹੀਕਲ ਹੁੰਦਾ, ਆਪਾਂ ਗੱਡੀ ਦਾ ਚਲਾਨ ਕੱਟਦੇ ਨੇ, ਮੋਟਰਸਾਈਕਲ ਦੇ ਨੰਬਰ ਪਲੇਟ ਲੱਗੀ ਹੁੰਦੀ ਹੈ, ਜਾਂ ਇਹਨੂੰ ਆਪਾਂ ਕਿਸ ਤਰ੍ਹਾਂ ਆਇਡੈਂਟੀਫਾਈ ਕਰਦੇ ਹਾਂ?
ਉਹਦੇ ਵਿੱਚ ਸਾਡੇ ਕੋਲ ਜਿਵੇਂ ਵੀ ਅਸੀਂ ਸਾਡੇ ਜਿਹੜੇ ਟ੍ਰੈਫਿਕ ਪਰਸਨਲ ਹੈ, ਉਹ ਜਦੋਂ ਵਹੀਕਲ ਨੂੰ ਰੋਕ ਕੇ ਚੈੱਕ ਕਰਦੇ ਆ ਤੇ ਅਗਰ ਕੋਈ ਐਦਾਂ ਦੀ ਚੀਜ਼ ਸਾਹਮਣੇ ਆਉਂਦੀ ਹੈ ਕਿ ਉਹਦੀ ਗੱਡੀ ਤੇ ਕੋਈ ਨੰਬਰ ਹੋਰ ਲੱਗਿਆ ਹੈ, ਤੇ ਜੋ ਸਾਡੇ ਕੋਲ ਜਿਹੜੀਆਂ ਨਵੀਆਂ ਮਸ਼ੀਨਾਂ ਆਈਆਂ, ਉਹਦੇ ਵਿੱਚ ਉਹ ਨੰਬਰ ਵਗੈਰਾ ਜਦੋਂ ਆਪਾਂ ਪਾਉਂਦੇ ਹਾਂ ਤੇ ਉਹ ਕਲੀਅਰ ਹੋ ਜਾਂਦਾ ਹੈ ਕਿ ਇਹ ਡਿਟੇਲ ਆ ਜਾਂਦੀ ਸਾਰੀ ਸਾਹਮਣੇ ਕਿ ਨੰਬਰ ਕਿਹਨੂੰ, ਕਿਸ ਗੱਡੀ ਦਾ ਆ, ਉਹਦਾ ਮਾਲਕ ਕੌਣ ਹੈ ਵਗੈਰਾ ਵਗੈਰਾ। ਤੇ ਉਹਦਾ ਜੇ ਤੇ ਕੋਈ ਮੌਕੇ ਤੇ ਬੰਦਾ ਖੜ੍ਹਾ ਆ, ਉਹਨੇ ਗਲਤ ਨੰਬਰ ਲਗਾਇਆ, ਉਹ ਸਾਹਮਣੇ ਆ ਜਾਂਦਾ, ਉਹਦੇ ਅਗੇਂਸਟ ਜੋ ਵੀ ਸਾਡਾ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਂਦੀ ਹੈ। ਮੋਟਰ ਵਹੀਕਲ ਐਕਟ ਦੀ ਕਾਰਵਾਈ ਤਾਂ ਕੀਤੀ ਜਾਂਦੀ ਹੈ, ਉਸ ਤੋਂ ਇਲਾਵਾ ਕਾਨੂੰਨ ਮੁਤਾਬਕ ਜਿਹੜਾ IPC ਜਿਹੜੀ ਪਹਿਲਾਂ ਸੀਗੀ, ਹੁਣ ਭਾਰਤੀ ਨਿਆਂ ਸੰਹਿਤਾ ਆ ਗਈ ਹੈ, ਉਹਦੇ ਅਕੋਰਡਿੰਗ ਜਿਹੜੀ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਂਦੀ ਹੈ। ਪਰ ਸਮ ਟਾਈਮ ਕੀ ਹੁੰਦਾ ਹੈ ਕਿ ਕੋਈ ਬੰਦਾ ਜਿਹਨੂੰ ਪੁਲਿਸ ਵੱਲੋਂ ਹੱਥ ਦੇ ਕੇ ਰੋਕਿਆ ਜਾਂਦਾ ਚੈੱਕ ਕਰਨ ਵਾਸਤੇ, ਬੰਦਾ ਗੱਡੀ ਭਜਾ ਲੈਂਦਾ ਹੈ। ਅਸੀਂ ਉਹਦੀ ਫੋਟੋ ਖਿੱਚ ਲੈਂਦੇ ਹਾਂ ਗੱਡੀ ਦੀ, ਉਹਦਾ ਨੰਬਰ ਆ ਜਾਂਦਾ, ਉਹਦੇ ਨੰਬਰ ਦੇ ਅਕੋਰਡਿੰਗ ਅਸੀਂ ਜੋ ਵੀ ਉਹਨੇ ਟ੍ਰੈਫਿਕ ਦੀ, ਮੋਟਰ ਵਹੀਕਲ ਐਕਟ ਦੀ ਵਾਇਓਲੇਸ਼ਨ ਕੀਤੀ ਹੈ, ਉਹਦਾ ਚਲਾਨ ਉਹਦਾ ਕੱਟਿਆ ਜਾਂਦਾ ਹੈ। ਪਰ ਕਈ ਵਾਰੀ ਹੁੰਦਾ ਹੈ ਕਿ ਕੁਝ ਸਾਡੇ ਕੋਲ ਇਦਾਂ ਦੇ ਕੇਸ ਵੀ ਆਏ ਆ ਕਿ ਨੰਬਰ ਕਿਸੇ ਹੋਰ ਵਹੀਕਲ ਦਾ ਲੱਗਿਆ ਹੈ ਤੇ ਬੰਦਾ ਕਿਸੇ ਹੋਰ ਵਹੀਕਲ ਤੇ ਜਾ ਰਿਹਾ ਹੈ। ਤੋ ਐਸੇ ਕੇਸ ਦੇ ਵਿੱਚ ਜਿਹੜਾ ਬੰਦੇ ਨੇ ਵਹੀਕਲ ਦਾ ਨੰਬਰ ਲਗਾਇਆ ਹੈ, ਜਿਹੜਾ ਕਿ ਉਹ ਯੂਜ਼ ਨਹੀਂ ਕਰ ਰਿਹਾ, ਉਹਦੇ ਅਗੇਂਸਟ ਫਿਰ ਉਹ ਕਾਰਵਾਈ ਕੀਤੀ ਜਾਂਦੀ ਹੈ ਜੋ ਉਹਨੇ ਗਲਤ ਨੰਬਰ ਪਲੇਟ ਲਗਾਈ ਹੈ। ਸੋ ਉਹ ਸਾਰਾ ਕੁਝ ਜਦੋਂ ਅਸੀਂ ਫੋਟੋ ਖਿੱਚਦੇ ਹਾਂ, ਉਹ ਸਾਰਾ ਕੁਝ ਰਿਕਾਰਡ ਸਾਹਮਣੇ ਆ ਜਾਂਦਾ, ਜਿੱਥੋਂ ਪਤਾ ਲੱਗ ਜਾਂਦਾ ਕਿ ਅਗਰ ਕੋਈ ਕਾਰ ਵਾਲਾ ਜਾ ਰਿਹਾ ਹੈ ਤਾਂ ਅਗਰ ਉਹਨੇ ਨੰਬਰ ਕੋਈ ਹੋਰ ਕਿਸੇ ਕਾਰ ਦਾ ਲਗਾਇਆ ਜਾਂ ਕਿਸੇ ਹੋਰ ਟੂ ਵੀਲਰ ਦਾ ਲਗਾਇਆ, ਤੇ ਉਹ ਸਾਹਮਣੇ ਸਾਡੇ ਕੋਲ ਔਨ ਰਿਕਾਰਡ ਆ ਜਾਂਦਾ। ਫਿਰ ਉਹਦੇ ਖਿਲਾਫ ਅਸੀਂ ਮੁਕੱਦਮੇ ਦਰਜ ਕਰਨ ਦੀ ਵੀ ਕਾਰਵਾਈ ਸਟਾਰਟ ਕੀਤੀ ਹੈ। ਕੁਝ ਕੇਸ ਜਿਹੜੇ ਸਾਡੇ ਕੋਲ ਆਏ ਆ, ਉਹਨਾਂ ਵਿੱਚ ਮੈਂ ਵੀ ਆਪਣੇ ਵੱਲੋਂ ਆਫਟਰ ਇਨਕੁਆਇਰੀ FIR ਦਰਜ ਕਰਨ ਦੀ ਰਿਕਮੈਂਡੇਸ਼ਨ ਕਰਕੇ ਸੀਨੀਅਰ ਅਫਸਰਾਂ ਨੂੰ, ਐਸਐਸਪੀ ਸਾਹਿਬ ਨੂੰ ਭੇਜੀ ਹੈ।
ਸਰ, ਜਿਹੜੇ ਸਨਰੂਫ ਗੱਡੀਆਂ ਨੂੰ ਇਸ ਤਰ੍ਹਾਂ ਦੀ ਵਾਇਲੇਸ਼ਨ ਕਰਦੇ, ਉਹਨਾਂ ਦਾ ਚਲਾਨ ਜਾਂ ਫਿਰ ਉਹਨਾਂ ਦੇ ਅਗੇਂਸਟ FIR ਦੇ ਵੀ ਰਿਕਮੈਂਡ ਕੀਤੀ ਜਾ ਸਕਦੀ ਹੈ?
ਦੇਖੋ, ਅਗਰ ਉਹ ਜ਼ਿਆਦਾ ਵਾਇਓਲੇਸ਼ਨ ਕਰਦੇ ਆ ਤੇ ਫਿਰ FIR ਦੀ ਪ੍ਰੋਵੀਜ਼ਨ ਵੀ ਹੈਗੀ ਆ। ਜੇ ਉਹ ਮੋਟਰ ਵਹੀਕਲ ਐਕਟ ਦੀ ਹੀ ਵਾਇਓਲੇਸ਼ਨ ਕਰਦੇ ਆ ਤੇ ਫਿਰ ਉਹਦਾ ਚਲਾਨ ਕੀਤਾ ਜਾਂਦਾ।